ਦੇ ਲਈ ਅਸੀਂ ਸਾਰੇ ਅਰਦਾਸ ਕਰ ਰਹੇ ਹਾਂ, ਸੱਚੇ ਪਾਤਸ਼ਾਹ ਇਸ ਤਰ੍ਹਾਂ ਦਾ ਜੀਵਨ ਸਾਰਿਆਂ ਨੂੰ ਬਖਸ਼ੇ। ਅਕਾਲ ਪੁਰਖ ਨੇ ਕਿਹੜਾ ਰੂਪ ਬਣਾ ਦਿੱਤਾ ਹੈ। ਇਹ ਜੋ ਕੀਰਤਨੀਏ ਸਿੰਘ ਕਰਦੇ ਨੇ, ਮੈਂ ਵੀ ਇਹਨਾਂ ਕੋਲੋਂ ਕੁਝ ਸੁਣਾਂ। ਧੁਰਾ ਸਾਡਾ ਚਲਾ ਗਿਆ ਜੋ ਸ਼ਾਸਤਰੀ ਸੰਗੀਤ ਦਾ ਧੁਰਾ ਸੀ। ਬਹੁਤ ਲੰਮਾ ਸਮਾਂ ਉਹਨਾਂ ਦੇ ਨਾਲ ਗੁਜ਼ਾਰਨ ਦਾ ਮੌਕਾ ਮਿਲਿਆ। ਅਕਸਰ ਸ੍ਰੀ ਭੈਣੀ ਸਾਹਿਬ ਵਿਖੇ ਭਾਈ ਨਿਰਮਲ ਸਿੰਘ ਖਾਲਸਾ ਜੀ ਆਉਂਦੇ, ਆਪਣੇ ਰਾਗਾਂ ਦੇ ਨਾਲ ਸਾਜ਼ ਤੇ ਨਵਾਜ਼ ਸਤਿਗੁਰੂ ਜਗਜੀਤ ਸਿੰਘ ਜੀ ਦੇ ਕੋਲ ਪਹੁੰਚਦੇ ਤੇ ਸਾਨੂੰ ਮੌਕਾ ਮਿਲਿਆ ਕਿ ਅਸੀਂ ਵੀ ਉਹਨਾਂ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਆਪਣਾ ਸੁਭਾਗ ਸਮਝਿਆ ਕਿ ਇਸ ਤਰ੍ਹਾਂ ਦੇ ਮਹਾਨ ਵਿਦਵਾਨ ਦੇ ਦਰਸ਼ਨ ਕਰਕੇ ਅਸੀਂ ਵੀ ਆਪਣੇ ਆਪ ਨੂੰ ਸੁਭਾਗੇ ਸਮਝਦੇ ਸੀ। ਲੇਕਿਨ ਅੱਜ ਜਦੋਂ ਅੰਤਲਾ ਸਮਾਂ ਆਇਆ ਤਾਂ ਐਡਾ ਦੁੱਖ ਹੋਇਆ ਕਿ ਪਦਮ ਸ਼੍ਰੀ ਭਾਈ ਨਿਰਮਲ ਸਿੰਘ ਖਾਲਸਾ ਜੀ, ਜੋ ਕਿ ਸਿੱਖੀ ਦੀ ਧਰੋਹਰ ਨੇ, ਸਿੱਖੀ ਦੇ ਧੁਰੇ ਵਜੋਂ ਜਿਨ੍ਹਾਂ ਨੇ ਰਾਸ਼ਟਰਪਤੀ ਭਵਨ, ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਸਿੱਖੀ ਦਾ ਐਡਾ ਵੱਡਾ ਪ੍ਰਚਾਰ ਕੀਤਾ, ਅਸੀਂ ਉਹਨਾਂ ਨੂੰ ਤਿੰਨ ਗਜ ਥਾਂ ਨਾ ਦੇ ਪਾਏ। ਇਹ ਸਾਡੇ ਸਾਰਿਆਂ ਲਈ ਬਹੁਤ ਹੀ ਸ਼ਰਮ ਦੀ ਗੱਲ ਹੈ ਕਿ ਜਿਨ੍ਹਾਂ ਨੇ ਜੀਵਨ ਲਾ ਦਿੱਤਾ ਹੋਵੇ, ਅਸੀਂ ਸਿਰਫ ਬਿਮਾਰੀ ਤੋਂ ਡਰਦੇ ਹਾਂ, ਵਾਇਰਸ ਤੋਂ ਡਰਦੇ ਹਾਂ, ਉਹਨਾਂ ਨੂੰ ਥਾਂ ਨਹੀਂ ਦਿੱਤੀ। ਜਦੋਂ ਕਿ ਗੁਰਬਾਣੀ ਦੇ ਵਿੱਚ ਆਉਂਦਾ ਕਿ ਪਹਿਲਾ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ। ਅੱਜ ਉਹਨਾਂ ਲੋਕਾਂ ਦੇ ਬਲਿਹਾਰੇ ਜਾਂਦੇ ਆ ਜਿਹੜੇ ਆਪਣਾ ਸਰੀਰ ਦਾਨ ਕਰ ਰਹੇ ਨੇ, ਆਪਣੇ ਆਪ ਦੇ ਉੱਤੇ ਆਪਣੇ ਟੈਸਟ ਕਰਵਾਉਣ ਦੇ ਲਈ ਆਪਣਾ ਸਰੀਰ ਦੇ ਰਹੇ ਨੇ, ਲੇਕਿਨ ਉਸ ਪਿੰਡ ਨੇ ਜਿੱਥੇ ਏਡਾ ਮਾਣ ਖੱਟਣਾ ਸੀ, ਉੱਥੇ ਉਹਨਾਂ ਨੇ ਬਹੁਤ ਵੱਡਾ ਕਲੰਕ ਆਪਣੇ ਮੱਥੇ ਲਾ ਲਿਆ, ਜਿਹੜਾ ਕਦੇ ਵੀ ਮਿਟਾਇਆ ਨਹੀਂ ਜਾ ਸਕਦਾ। ਸਾਹਿਬਜ਼ਾਦਿਆਂ ਦੇ ਲਈ ਤਾਂ ਮੋਹਰਾਂ ਲਾ ਕੇ ਵੀ ਦੁਸ਼ਮਣਾਂ ਨੇ ਥਾਂ ਦੇ ਦਿੱਤੀ, ਲੇਕਿਨ ਪਦਮ ਸ਼੍ਰੀ ਦਾ ਸੰਸਕਾਰ ਸ਼ਾਮਲਾਟ ਥਾਂ ਦੇ ਉੱਤੇ ਕਰਨਾ ਸਾਡੇ ਮੱਥੇ ਤੇ ਵੱਡਾ ਕਲੰਕ ਲੱਗ ਗਿਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਸਾਰੇ ਸਿੱਖਾਂ ਨੂੰ ਔਰ ਖਾਸ ਕਰਕੇ ਜੋ ਰਾਗ ਨੂੰ ਪਿਆਰ ਕਰਦੇ ਨੇ, ਜੋ ਗੁਰਬਾਣੀ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬਲ ਬਖਸ਼ਣ ਦਾ ਮੌਕਾ ਮਿਲ ਮੌਕਾ ਦੇਣ ਸੱਚੇ ਪਾਤਸ਼ਾਹ। ਔਰ ਉਹਨਾਂ ਦੇ ਵੱਲੋਂ ਉਚਾਰਨ ਕੀਤੇ ਸਾਰੇ ਸ਼ਬਦ ਮੇਰੇ ਜ਼ਿਹਨ ਦੇ ਵਿੱਚ ਨੇ, ਲੇਕਿਨ ਜਿਹੜਾ ਉਹਨਾਂ ਨੇ ਆਰਤੀ ਦੇ ਰੂਪ ਦੇ ਵਿੱਚ।
Bureau report, S M Z News.